ਯਾਰ, ਹੁਣ ਤਾਂ ਟ੍ਰੇਨਾਂ 'ਚ ਵੀ I card ਚਾਹੀਦਾ।
ਹੁਣ ਤਾਂ ਹਰੇਕ ਜਗ੍ਹਾ ਤੇ ਪੁੱਛਦੇ ਜੀ।
ਫੇਰ ਤੁਸੀਂ I card ਰੱਖਿਆ ਹੀ ਨਹੀਂ ਕੋਲ ਆਪਣਾ, ਆਧਾਰ।
ਹੈਰਾਨੀ ਵਾਲੀ ਗੱਲ ਹੈ।
गिर गया जी मेरा, और है तो है था जी।
ਨਹੀਂ, ਜੇ ਆਧਾਰ ਕਾਰਡ ਤਾਂ ਲੈ ਕੇ ਚੱਲਿਆ ਕਰੋ, ਤੁਹਾਨੂੰ ਵੀ ਪਤਾ ਮਾਹੌਲ ਇੰਨਾ ਖਰਾਬ ਹੋਇਆ ਪਿਆ, ਠੀਕ ਹੈ ਨਾ? ਆਧਾਰ ਕਾਰਡ ਦੀ ਤਾਂ ਜ਼ਰੂਰਤ ਹੈ। ਕੱਲ੍ਹ ਨੂੰ ਕੋਈ ਹੈਪਨਿੰਗ ਹੋ ਜਾਵੇ ਇੱਥੇ, ਕੋਈ ਨੁਕਸਾਨ ਹੋ ਜਾਵੇ, ਠੀਕ ਹੈ ਨਾ? ਪੁੱਛਗਿੱਛ ਤਾਂ ਹੋਣੀ ਓ ਆ ਸਾਰਿਆਂ ਦੀ। ਮਾਨਸਾ ਸ਼ਹਿਰ ਜੀ।
ਸ਼ਹਿਰ ਮਾਨਸਾ। ਕੁਛ ਖਾਸ ਜਗ੍ਹਾ?
ਵਾਰਡ ਨੰਬਰ, ਮਹੱਲਾ?
ਕੋਈ ਨਹੀਂ ਹੈ।
ਪਤਾ ਨਹੀਂ।
ਇਹ ਲੰਗਰ ਹਾਲ ਕੋਲ ਸੀ ਤੁਸੀਂ ਸ਼ਾਮ ਜਿਹੇ ਦੇ ਟਾਈਮ, ਠੀਕ ਹੈ ਜੀ? ਅਸੀਂ ਲੰਘੇ ਸੀ ਉੱਥੋਂ ਦੀ, ਕਿਉਂਕਿ ਕਾਫੀ ਉੱਥੇ ਪ੍ਰਵਾਸੀ ਜਿਹੜੇ ਆ ਵਿਦਆਊਟ ਆਇਡੈਂਟੀਟੀ ਪ੍ਰੂਫ ਰਹਿੰਦੇ ਆ, ਜਿਹਦੇ ਬਾਰੇ ਇੱਥੋਂ ਦੇ ਜਿਹੜੇ ਤੁਸੀਂ ਪੱਤਰਕਾਰ ਵੀਰਾਂ ਨੇ ਇਹ ਮੁਹਿੰਮ ਚਲਾਈ ਸੀ ਜਿਹੜੀ ਚੈਕਿੰਗ ਵਾਲੀ ਹੈ, ਤੇ ਇਹ ਮੁਹਿੰਮ ਜਿਹੜੀ ਹੈ ਵਧੀਆ ਤੁਸੀਂ ਉੱਦਮ ਕਰ ਰਹੇ ਹੋ ਜਿਹੜਾ ਚੈਕਿੰਗ ਕਰਨ ਦਾ। ਤੇ ਜਸਪਾਲ ਜੀ, ਅਸੀਂ ਇਸ ਗੱਲ ਦੀ ਸ਼ਲਾਘਾ ਦਿੰਦੇ ਹਾਂ ਵੀ ਤੁਸੀਂ ਪੱਤਰਕਾਰ ਭਰਾ ਮਤਲਬ ਜਾਗਰੂਕ ਹੋ ਇਸ ਗੱਲ ਲਈ।
ਇਹ ਜਾਂ ਤਾਂ ਵਿਹਲੜ ਨੇ, ਜਾਂ ਤਾਂ ਘਰੋਂ ਕੱਢੇ ਹੋਏ ਆ, ਜਾਂ ਇਹ ਸਿਰਫ ਟਾਈਮ ਪਾਸ ਕਰ ਰਹੇ ਆ। ਇੱਥੋਂ ਉੱਠ ਕੇ ਕਿਸੇ ਹੋਰ ਜਗ੍ਹਾ ਚਲੇ ਜਾਂਦੇ ਆ ਤੇ ਉੱਥੋਂ ਇੱਧਰ ਨੂੰ ਆ ਜਾਂਦੇ ਆ। ਇਹ ਤੁਸੀਂ ਸਾਰੇ ਦੇਖ ਸਕਦੇ ਆ।
ਉਹ ਠੀਕ ਹੈ, ਚਲੋ ਕਹਿੰਦੇ ਅਸੀਂ ਦਰਸ਼ਨ ਮੇਲੇ ਕਰਨਾ, ਇੱਕ ਮਹੀਨੇ ਤੋਂ ਨਿਕਲੇ ਹੋਏ ਘਰੋਂ। ਬਟ ਇਹ ਇੱਕ ਮਹੀਨੇ ਤੋਂ ਜਿਹੜਾ ਬੰਦਾ ਘਰੋਂ ਨਿਕਲਦਾ, ਆਫਟਰ ਆਲ ਉਹਨਾਂ ਕੋਲ ਕੋਈ ਨਾ ਕੋਈ ਸਮੱਗਰੀ ਹੁੰਦੀ ਹੈ ਜਿਹਦੇ ਨਾਲ ਉਹ ਆਪਣਾ ਜਿਹੜਾ ਦਿਨ ਉਹ ਬਿਤਾਉਂਦੇ ਆ। ਉਹਨਾਂ ਨੂੰ ਕੱਪੜੇ ਵੀ ਰੋਜ਼ ਚਾਹੀਦੇ ਆ, ਸਭ ਕੁਝ। ਤੁਹਾਡੇ ਕੋਲ ਕੀ ਹੈ ਇਸ ਟਾਈਮ, ਦੱਸਿਓ? ਇੱਕ ਮਹੀਨੇ ਦੇ ਤੁਸੀਂ ਘਰੋਂ ਨਿਕਲੇ ਆ, ਦੇਖੋ ਜੀ, ਇੱਧਰ ਨੂੰ ਆ।
ਘਰੋਂ ਲੜ ਕੇ ਨਿਕਲਿਆ ਸੀ।
ਆ ਲਓ, ਕਰਿਓ।
ਮਤਲਬ ਤੁਹਾਡੀ ਲੜਾਈ ਝਗੜਾ ਹੋਇਆ ਵਾ ਉੱਥੇ?
ਘਰੋਂ ਵੀ ਲੜ ਕੇ ਨਿਕਲੇ ਆ।
ਪਿੰਡ 'ਚ ਕਿ ਘਰੋਂ?
ਘਰੋਂ।
ਅੱਛਾ। ਹੋਇਆ, ਇਹ ਕਿੱਥੇ ਮਿਲਿਆ ਤੁਹਾਨੂੰ?
ਮੈਂ ਤਾਂ ਜੀ
ਇਹ ਤਾਂ ਇੱਥੇ ਹੀ ਮਿਲਿਆ ਸੀ ਕੱਲ੍ਹ ਜਾਂਦੇ ਜਾਂਦੇ, ਅੱਜ ਇੱਥੇ ਆ ਗਏ।
ਯਾਰ, ਤੁਸੀਂ ਸਕੇ ਬਣ ਕੇ ਤਾਂ ਐਂ ਤੁਰੇ ਹੋਏ ਆ ਜਿਵੇਂ ਰਿਸ਼ਤੇਦਾਰ ਆ ਤੁਸੀਂ।
ਰਿਸ਼ਤੇਦਾਰ ਤਾਂ ਕਰਦੇ।
ਹੈਂ?
ਉਹ ਹਰਿਆਣੇ ਦਾ।
ਮਤਲਬ ਗੱਲ ਇਹ ਹੈ ਵੀ ਇਹ ਕਹਿ ਰਹੇ ਸਿਰਫ ਮੇਰੇ ਕੋਲ ਇੱਕ ਕੰਬਲ ਹੈ, ਠੀਕ ਹੈ, ਤੇ ਇੱਕ ਆਹ ਝੋਲੇ 'ਚ ਡੱਬਾ ਹੈ ਬਸ। ਲੋਈ ਤੇ ਕੰਬਲ ਹੈ, ਵਿਛਾਉਣ ਨੂੰ ਕੰਬਲ ਉੱਪਰ।
ਲਓ ਜੀ, ਆਹ ਜਿਹੜਾ
ਇਹ ਇੱਕ ਮਹੀਨੇ ਦੀ ਯਾਤਰਾ ਤੇ ਨਿਕਲੇ ਹੋਏ ਆ, ਇਹਦੇ ਤੋਂ ਅੰਡਰਸਟੂਡ ਕਰ ਸਕਦੇ ਹੋ। ਔਰ ਹਾਂ, ਚਲੋ। ਔਰ ਇਹਨਾਂ ਕੋਲ ਦੱਸਣ ਤੇ ਕੋਈ ਵੀ ਆਧਾਰ ਕਾਰਡ ਨਹੀਂ ਹੈ। ਔਰ ਇਹ ਅਨੰਦਪੁਰ ਸਾਹਿਬ ਦੇ ਆਲੇ ਦੁਆਲੇ ਕੋਈ 3-4 ਦਿਨ ਤੋਂ ਘੁੰਮ ਰਿਹਾ ਹੈ, ਕੋਈ ਇੱਕ ਮਹੀਨੇ ਤੋਂ ਹੈ। ਮਤਲਬ ਇਹ ਮਤਲਬ ਬੜੀ ਹੈਰਾਨੀ ਵਾਲੀ ਗੱਲ ਹੈ। ਤੇ ਕਾਫੀ ਸਮੇਂ ਤੋਂ ਜਿਹੜਾ ਇਹ ਆ ਪਿੱਛੇ ਜਿਹੇ ਤੁਸੀਂ ਨਵੇਂ ਸ਼ਹਿਰ ਵਾਲੀ ਘਟਨਾ, ਹੋਰ ਕੁਝ ਸਭ ਕੁਝ ਦੇਖ ਲਿਆ, ਪੰਜਾਬ ਦੇ ਹਾਲਾਤ ਕੀ ਹੋ ਰਹੇ ਆ। ਤੇ ਆਹ ਤੁਸੀਂ ਸਾਰਾ ਅੱਖੀਂ ਦੇਖ ਸਕਦੇ। ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਵੀ ਇਹ ਜਿਹੜੇ ਅਨੰਦਪੁਰ ਸਾਹਿਬ ਦੇ ਲੋਕ ਵੀ ਇਸ ਗੱਲ ਦੀ ਗੁਹਾਰ ਲਗਾਉਂਦੇ ਆ ਵੀ ਇਹਨਾਂ ਹਾਲਾਤਾਂ ਤੋਂ ਮੱਦੇਨਜ਼ਰ ਜਿਹੜਾ ਇਹ ਸਿੱਖਿਆ ਲੈ ਲੈਣੀ ਚਾਹੀਦੀ, ਆਉਣ ਵਾਲੇ ਸਮੇਂ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਤਾਂ ਜੋ ਇਹ ਆਇਡੈਂਟੀਫਾਈਡ ਹੋ ਸਕਣ ਬੰਦੇ।
ਠੀਕ ਹੈ ਨਾ ਜੀ? ਤੇ ਇਸ ਕਰਕੇ ਆਹ ਤਾਂ ਮੈਂ ਹੀ ਦੇਖਿਆ ਪਰਸੋਂ ਲੰਗਰ ਹਾਲ ਕੋਲ।
ਸਨ ਆਫ।
ਆ ਤੁਹਾਡੇ ਸਾਹਮਣੇ ਹੀ ਹੈ ਜਿਹੜਾ ਗੱਲਬਾਤ ਹੈ। ਇਹ ਦੋ ਯਾਤਰੂ ਕਹਿ ਰਹੇ ਆਪਣੇ ਆਪ ਨੂੰ। ਵੈਸੇ ਆਹ ਬੰਦਾ ਤਾਂ ਕਾਫੀ ਵਾਰ ਅਸੀਂ ਕੇਸਗੜ੍ਹ ਸਾਹਿਬ ਦੇਖਿਆ, ਉੱਥੇ ਲੰਗਰ ਹਾਲ ਦੇ ਕੋਲ ਹੀ ਹੁੰਦੇ ਤੁਸੀਂ, ਹਨਾ? ਬਟ ਇਹ ਹੈ ਵੀ ਬਿਨਾਂ ਆਇਡੈਂਟੀ ਪ੍ਰੂਫ ਤੋਂ ਹੈ। ਜਿਹੜੀ ਸਭ ਤੋਂ ਵੱਡੀ ਜਿਹੜੀ ਗੱਲ ਹੈ, ਉਹ ਬਿਨਾਂ ਆਇਡੈਂਟੀ ਪ੍ਰੂਫ ਤੋਂ ਹੋਣਾ, ਜਿਸ ਗੱਲ ਦੀ ਗੁਹਾਰ ਲਗਾਈ ਜਾ ਰਹੀ ਹੈ ਪੰਜਾਬੀਆਂ ਵੱਲੋਂ, ਭਾਵੇਂ ਉਹ ਪੰਜਾਬ ਦਾ ਹੈ, ਪੰਜਾਬ ਤੋਂ ਹਰਿਆਣੇ ਦਾ ਹੈ, ਭਾਵੇਂ ਉਹ ਪ੍ਰਵਾਸੀ ਹੈ, ਭਾਵੇਂ ਯੂਪੀ ਬਿਹਾਰ ਦੇ ਹੈ। ਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਇਹ ਜਿਹੜੀਆਂ ਜ਼ਿੰਮੇਵਾਰੀਆਂ, ਇਹ ਤੁਹਾਡੀਆਂ ਆਪਣੀਆਂ ਜ਼ਿੰਮੇਵਾਰੀਆਂ ਹੈ ਤੇ ਸਾਡੇ ਇਲਾਕੇ ਦੇ ਵਿੱਚ ਸੁਖਾਵਾਂ।
ਗੱਲ ਦੋਸਤੋ, ਤੁਸੀਂ ਹਿਡਨ ਸਾਈਡ ਦੇ ਨਾਲ ਇਹ ਜਿਹੜੀਆਂ ਵੀਡੀਓਜ਼ ਆ, ਆਪਾਂ ਠੀਕ ਖਾਲਸਾ ਸੀਨੀਅਰ ਸੈਕੰਡਰੀ ਸਕੂਲ, ਨੈਣਾ ਦੇਵੀ ਰੋਡ, ਸ਼੍ਰੀ ਅਨੰਦਪੁਰ ਸਾਹਿਬ ਤੋਂ ਦੇਖ ਰਹੇ ਆ। ਇਹ ਜਿਹੜੇ ਦੋ ਸ਼ਖਸ ਹੈ, ਇਹ ਜਿਹੜੇ ਸਾਡੇ ਸਮਾਜ ਸੇਵੀ ਹੈ, ਸਾਡੇ ਹਰਤੇਗ ਵੀਰ ਤੇਗੀ ਜੀ, ਉਹਨਾਂ ਨੇ ਇਹਨਾਂ ਨੂੰ ਰੋਕਿਆ ਤੇ ਇਹਨਾਂ ਦੇ ਬਾਰੇ ਇਹਨਾਂ ਨੇ ਪੁੱਛਗਿੱਛ ਜਿਹੜੀ ਕੀਤੀ ਹੈ, ਡਾਕੂਮੈਂਟ ਇਹਨਾਂ ਕੋਲ ਕੀ ਹੈ। ਹੁਣ ਤੁਸੀਂ ਸੁਣਿਆ, ਇਹਨਾਂ ਕੋਲ ਨਾ ਕੋਈ ਡਾਕੂਮੈਂਟ ਹੈ, ਇਹਨਾਂ ਕੋਲ ਕੋਈ ਵੀ ਆਈਡੀ ਨਹੀਂ ਹੈ। ਪ੍ਰਸ਼ਾਸਨ ਜਿਹੜਾ ਪਿਛਲੇ ਦਿਨੀ, ਪਿਛਲੇ ਰਾਤੀ ਜਿਹੜਾ ਅਨੰਦਪੁਰ ਸਾਹਿਬ ਰੇਲਵੇ ਸਟੇਸ਼ਨ ਤੇ ਜਿੱਥੇ ਥਾਣਾ ਮੁਖੀ ਨੇ ਇਹ ਗੱਲ ਕਹੀ ਸੀ ਕਿ ਲੋਕਾਂ ਨੂੰ ਆਇਡੈਂਟੀਫਾਈ ਕਰਨਾ ਪੱਤਰਕਾਰਾਂ ਦਾ ਕੰਮ ਨਹੀਂ ਹੈ ਜਾਂ ਕਿਸੇ ਹੋਰ ਦਾ ਕੰਮ ਨਹੀਂ ਹੈ, ਉਹ ਸਾਡਾ ਕੰਮ ਹੈ। ਅਸੀਂ ਉਹਨਾਂ ਨੂੰ ਗੁਹਾਰ ਲਾਉਂਦੇ ਆ, ਉਹਨਾਂ ਨੂੰ ਰਿਕੁਐਸਟ ਕਰਦੇ ਆ, ਬੇਨਤੀ ਕਰਦੇ ਆ, ਇਹ ਤੁਹਾਡਾ ਕੰਮ ਹੈ, ਇਹ ਤੁਹਾਡੀ ਆਪਣੀ ਡਿਊਟੀ ਸਮਝਦੇ ਹੋਏ ਇਹ ਡਿਊਟੀ ਕਰੋ ਤਾਂ ਕਿ ਜਿਹੜਾ ਪੰਜਾਬ 'ਚ ਸੁਖਾਵਾਂ ਮਾਹੌਲ ਬਣ ਸਕੇ। ਤੁਸੀਂ ਦੇਖ ਰਹੇ ਹੋ ਹਿਡਨ ਸਾਈਡ ਅਨੰਦਪੁਰ ਸਾਹਿਬ ਤੋਂ।